ਸਤਿ ਸ਼੍ਰੀ ਅਕਾਲ ਜੀ, welcome ਹੈ ਤੁਹਾਡਾ ਮੇਰੇ prabhsukhcreations channel ਤੇ। ਅੱਜ ਆਪਾਂ ਫਿਰ ਤੋਂ ਤੁਹਾਡੇ ਲਈ ਬਹੁਤ ਹੀ ਪਿਆਰੇ ਡਿਜ਼ਾਈਨ ਦੇ ਕੇ ਸੂਟ ਲੈ ਕੇ ਆਏ ਹਾਂ। ਅਗਰ ਤੁਹਾਨੂੰ ਪਸੰਦ ਆ ਰਿਹਾ, ਸਕਰੀਨਸ਼ਾਟ ਲੈ ਕੇ WhatsApp ਤੇ ਤੁਸੀਂ ਆਰਡਰ ਦੇ ਸਕਦੇ ਹੋ। ਨੌਂ ਛੇ ਇੱਕ ਤਿੰਨ ਪੰਜ ਜ਼ੀਰੋ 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 ਸੱਤ ਨੌਂ ਤੇ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣਾ ਆਰਡਰ ਦੇ ਸਕਦੇ ਹੋ। ਅੱਜ ਆਪਾਂ ਕੀ ਨੇ ਪਸ਼ਮੀਨੇ ਦੇ ਉੱਪਰ ਕੁਝ ਮਤਲਬ ਥੋੜੇ ਬਹੁਤ ਕੀ ਆ ਆਪਣੇ ਮਸ਼ੀਨ ਵਰਕ ਦੇ ਸੂਟ ਨੇ ਜੋ ਰੈਡੀ ਕੀਤੇ ਨੇ, ਕਿਉਂਕਿ ਕਈਆਂ ਨੂੰ ਮਤਲਬ ਹੁੰਦਾ ਨਾ ਵੀ ਮਤਲਬ ਕਹਿੰਦੇ ਨੇ ਸਾਨੂੰ ਰੈਡੀ ਕੀਤੇ ਹੋਏ ਸੂਟ ਦਿਖਾਵੋ। ਤੇ ਆਪਾਂ ਤੁਸੀਂ ਇਹਨਾਂ ਨੂੰ ਇਦਾਂ ਵੀ ਲੈ ਸਕਦੇ ਹੋ, ਅਗਰ ਤੁਸੀਂ ਇਹਨਾਂ ਦਾ ਚੇਂਜ ਕਲਰ ਚੇਂਜ ਕਰਵਾ ਕੇ ਕਿਸੇ ਹੋਰ ਤੇ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਉਹ ਵੀ ਕਰਵਾ ਸਕਦੇ ਹੋਗੇ। ਜਿਹੜੇ ਆਪਾਂ ਅੱਜ ਸੂਟ ਦਿਖਾ ਰਹੇ, ਇਹ ਆਪਣੇ ਕੋਲ ਰੈਡੀ ਨੇ, ਇਹਨਾਂ ਨੂੰ ਕੋਈ ਵੀ ਕੀ ਆ ਬਾਏ ਕਰ ਸਕਦਾ ਹੈਗਾ। ਤੇ ਦੇਖੋ ਆਪਣਾ ਜਿਹੜਾ ਸਟਾਫ ਆ ਟੋਟਲੀ ਬਹੁਤ ਵਧੀਆ ਸਟਾਫ ਹੁੰਦਾ, ਜਾਂ ਤਾਂ ਆਪਾਂ ਰੂਬੀ ਦਾ ਯੂਜ਼ ਕਰਦੇ ਜਾਂ ਆਪਣਾ ਰਾਮਟੈਕਸ ਦਾ ਸਟਾਫ ਹੁੰਦਾ, ਪੂਰਾ ਵਧੀਆ ਵਾਲਾ ਸਟਾਫ ਹੁੰਦਾ। ਦੇਖੋ ਇਹਦੇ ਵਿੱਚ ਵੀ ਦੇਖੋ ਕੁਆਲਿਟੀ ਦਾ ਫਰਕ ਹੁੰਦਾ ਗਾ, ਜਿੱਦਾਂ ਰਾਮਟੈਕਸ ਰੂਬੀ 'ਚ ਵੀ ਘਟੀਆ ਵਧੀਆ ਹੁੰਦਾ। ਆਪਣੀ ਜਿੰਨੀ ਵੀ ਆਪਾਂ ਸਟਾਫ ਯੂਜ਼ ਕਰਦੇ ਹਾਂ ਪ੍ਰੋਪਰ ਵਧੀਆ ਸਟਾਫ ਹੁੰਦਾ, ਦੇਖੋ ਕੋਈ ਕੰਪਲੇਂਟ ਨਹੀਂ ਹੁੰਦੀ ਹੈਗੀ। ਇਹ ਦੇਖੋ ਆਪਾਂ ਨੇ ਫਸਟ ਡਿਜ਼ਾਈਨ ਆ ਜਿਹੜਾ ਇਹ ਰੈਡੀ ਕਰਵਾਇਆਗਾ। ਤੁਸੀਂ ਤੁਹਾਨੂੰ ਇਸ ਇਸ ਕਲਰ ਦੀ ਪਸੰਦ ਆ ਰਿਹਾ ਤਾਂ ਤੁਸੀਂ ਇਹ ਵੀ ਬਾਏ ਕਰ ਸਕਦੇ ਹੋ, ਨਹੀਂ ਤੁਸੀਂ ਕਿਸੇ ਹੋਰ ਕਲਰ ਤੇ ਵੀ ਇਹਨੂੰ ਰੈਡੀ ਕਰਵਾ ਸਕਦੇ ਹੋ। ਇਹਨਾਂ ਸਭ ਦੇ ਪ੍ਰਾਈਸ ਕੀ ਹੈ ਮੈਂ ਸਕਰੀਨ ਉੱਪਰ ਮੈਂਸ਼ਨ ਕਰਾਂਗੀ। ਤੁਹਾਨੂੰ ਪਸੰਦ ਆ ਰਿਹਾ ਤੁਸੀਂ ਸਕਰੀਨਸ਼ਾਟ ਭੇਜ ਕੇ ਕੀ ਆ ਆਰਡਰ ਦੇ ਸਕਦੇ ਹੋ। ਇਹ ਦੇਖੋ ਫਸਟ ਸੂਟ ਆਪਾਂ ਜੋ ਦਿਖਾ ਰਹੇ, ਕਿਉਂਕਿ ਪਿਛਲੀ ਵਾਰ ਆ ਇਹ ਕਲਰ ਆ ਜਿਹੜਾ ਗ੍ਰੀਨ ਨੂੰ ਬਹੁਤ ਜ਼ਿਆਦਾ ਪਸੰਦ ਕੀਤਾ ਗਿਆ ਸੀ, ਬਹੁਤ ਜ਼ਿਆਦਾ, ਇਸ ਲਈ ਆਪਾਂ ਫਿਰ ਤੋਂ ਇਹ ਸੂਟ ਕੀ ਆ ਸੇਮ ਡਿਜ਼ਾਈਨ ਦੇ ਰੈਡੀ ਕਰਵਾਇਆ ਹੈਗਾ, ਕਿਉਂਕਿ ਬਹੁਤ ਸੋਹਣਾ ਪੈਨਲ ਦੇ ਵਿੱਚ ਡਿਜ਼ਾਈਨ ਬਣਿਆ, ਫਲਾਵਰ ਬਹੁਤ ਸੋਹਣੇ ਨੇ, ਤੁਸੀਂ ਕੰਮ ਦੀ ਸਫਾਈ ਦੇ ਸਕਦੇ ਹੋ, ਬਹੁਤ ਵਧੀਆ ਮਤਲਬ ਪ੍ਰੋਪਰ ਇੱਦਾਂ ਫਰੰਟ ਜਿਹੜਾ ਆਪਣਾ ਭਰਿਆ ਹੋਇਆ ਲੱਗਦਾ ਹੈਗਾ। ਇਹ ਦੇਖੋ ਬਹੁਤ ਹੀ ਜ਼ਿਆਦਾ ਸੋਹਣੇ, ਜਿੱਦਾਂ ਡੇਲੀ ਵੀਅਰ ਲਈ ਆਪਾਂ ਯੂਜ਼ ਕਰ ਸਕਦੇ ਹਾਂ, ਬਹੁਤ ਸੋਹਣਾ ਵਰਕ ਆ। ਦੇਖੋ ਇਹ ਆਪਣਾ ਅੱਗੇ ਫਰੰਟ ਹੋ ਗਿਆ ਤੇ ਨਾਲ ਕੀ ਇਹਦੇ ਬਾਟਮ ਵਰਕ ਹੋਇਆ ਹੋਇਆ ਹੈਗਾ ਆਪਣਾ, ਬਹੁਤ ਹੀ ਜ਼ਿਆਦਾ ਸੋਹਣਾ। ਦੇਖੋ ਇਹ ਆਪਣਾ ਕੀ ਆ ਬਾਟਮ ਤੇ ਵਰਕ ਹੋਇਆ ਹੋਇਆ। ਤੁਸੀਂ ਸਾਡੇ ਤੋਂ ਵਿਦਆਊਟ ਸਟਿਚਿੰਗ ਵੀ ਬਾਏ ਕਰ ਸਕਦੇ ਹੋ, ਅਗਰ ਤੁਸੀਂ ਸਟਿਚਿੰਗ ਕਰਵਾਉਣਾ ਚਾਹੁੰਦੇ ਤਾਂ ਤੁਸੀਂ ਸਟਿਚਿੰਗ ਵੀ ਕਰਵਾ ਸਕਦੇ ਹੋਗੇ। ਇਹਦਾ ਪ੍ਰਾਈਸ ਮੈਂ ਸਕਰੀਨ ਉੱਪਰ ਮੈਂਸ਼ਨ ਕਰਾਂਗੀ। ਇਹ ਆਪਣਾ ਰਾਮਟੈਕਸ ਦਾ ਸਟਾਫ ਆ, ਬਹੁਤ ਵਧੀਆ। ਤੇ ਜੋ ਮੈਂ ਨੈਕਸਟ ਦਿਖਾ ਰਹੀ ਹਾਂਗੀ, ਇਹ ਵੀ ਬਹੁਤ ਸੋਹਣਾ ਡਿਜ਼ਾਈਨ ਆ, ਬਹੁਤ ਜ਼ਿਆਦਾ ਵਧੀਆ ਡਿਜ਼ਾਈਨ ਆ। ਇਹ ਆਪਣੀ ਹੋਏਗੀ ਰੂਬੀ ਦੀ, ਇਹ ਰੂਬੀ ਦਾ ਸਟਾਫ ਆ ਆਪਣਾ। ਰੂਬੀ ਦਾ ਦੇਖੋ ਥੋੜਾ ਮਤਲਬ ਮਹਿੰਗਾ ਪੈ ਜਾਂਦਾ ਹੈਗਾ ਸਟਾਫ, ਤੇ ਪੂਰੀ ਵਧੀਆ ਵਾਲੀ ਰੂਬੀ ਦਾ ਸਟਾਫ ਆ ਇਹ ਆਪਣਾ। ਇਹ ਦੇਖੋ ਨੀਚੇ ਆਪਾਂ ਨੇ ਘੇਰ ਦਾ ਕੰਮ ਕੀਤਾ ਹੋਇਆ, ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਸਫਾਈ ਤੇ ਕੰਮ ਹੈ, ਬਹੁਤ ਹੀ ਜ਼ਿਆਦਾ ਸੋਹਣਾ। ਦੇਖੋ ਗੁਦਮਾ ਕੰਮ ਹੋਇਆ ਹੋਇਆ, ਮੈਂ ਥੋੜਾ ਨੇੜੇ ਤੋਂ ਦਿਖਾਵਾਂਗੀ, ਤੁਸੀਂ ਸਫਾਈ ਦੇਖ ਸਕਦੇ ਹੋਗੇ। ਤੇ ਬਹੁਤ ਪਿਆਰੇ ਕਲਰ ਨੇ ਜਿਹੜੇ ਯੂਜ਼ ਕੀਤੇ ਨੇ, ਨਾਲ ਹਲਕਾ ਜਿਹਾ ਨਾਲ ਜ਼ਰੀ ਟੱਚ ਦਿੱਤਾ ਹੋਇਆ, ਬਹੁਤ ਸੋਹਣਾ ਸੂਟ ਲੱਗ ਰਿਹਾ। ਕਲਰ ਬਹੁਤ ਸੋਹਣਾ ਹੈ, ਇਹ ਜਿਹੜਾ ਕਲਰ ਹੈ ਬੇਸ ਕਲਰ ਰੂਬੀ ਦਾ ਬਹੁਤ ਜ਼ਿਆਦਾ ਸੋਹਣਾ ਗਾ। ਤੇ ਨਾਲ ਦੇਖੋ ਇਹਦੇ ਕੀ ਆ ਇਦਾਂ ਬਾਹਾਂ ਤੇ ਕੰਮ ਹੋਇਆ ਹੋਇਆ, ਬਹੁਤ ਸੋਹਣਾ ਲੱਗ ਰਿਹਾ। ਤੁਹਾਨੂੰ ਇਸ ਤੇ ਕਲਰ ਤੇ ਪਸੰਦ ਆ ਰਿਹਾ ਤੁਸੀਂ ਇਹ ਬਾਈ ਕਰ ਸਕਦੇ ਹੋ, ਨਹੀਂ ਤੁਸੀਂ ਕਿਸੇ ਹੋਰ ਸਟੱਫ ਜਾਂ ਕਲਰ ਤੇ ਵੀ ਕੀ ਹੈ ਡਿਜ਼ਾਈਨ ਨੂੰ ਰੈਡੀ ਕਰਵਾ ਸਕਦੇ ਹੋਗੇ। ਬਹੁਤ ਸੋਹਣਾ ਲੱਗ ਰਿਹਾ ਇਹ।
ਤੇ ਜੋ ਮੈਂ ਨੈਕਸਟ ਦਿਖਾਵਾਂਗੀ, ਇਹ ਵੀ ਆਪਣਾ ਰੂਬੀ ਦੇ ਸਟੱਫ ਤੇ ਹੀ ਬਣਿਆ ਹੋਇਆ ਹੈਗਾ। ਇਹ ਵੀ ਬਹੁਤ ਸੋਹਣਾ ਡਿਜ਼ਾਈਨ ਆ, ਦੇਖੋ ਬਹੁਤ ਪਿਆਰਾ ਡਿਜ਼ਾਈਨ ਹੈ ਇਹ। ਇਹ ਦੇਖੋ, ਇਹ ਇਦਾਂ ਪੈਨਲ ਦੇ ਵਿੱਚ ਆਪਾਂ ਬਣਾਇਆ, ਪੈਚ ਲਾ ਕੇ ਕੰਮ ਕੀਤਾ ਹੋਇਆ ਹੈਗਾ। ਇਹ ਪੈਚ ਲਾ ਕੇ ਕੰਮ ਕੀਤਾ ਹੋਇਆ, ਅੰਬੀਆਂ ਦਾ ਡਿਜ਼ਾਈਨ ਬਣਿਆ ਪੈਨਲ ਦੇ ਵਿੱਚ। ਵਿੱਚ ਦੇਖੋ ਇਦਾਂ ਕੀ ਮਿਰਰ ਵਰਕ ਹੋਇਆ ਹੋਇਆ ਹੈਗਾ, ਬਹੁਤ ਸੋਹਣਾ ਲੱਗ ਰਿਹਾ। ਦੇਖੋ, ਤੁਸੀਂ ਕੰਮ ਦੀ ਸਫਾਈ ਦੇਖ ਸਕਦੇ ਹੋ। ਦੇਖੋ, ਜੋ ਵੀ ਮਤਲਬ ਪ੍ਰਾਈਸ ਕਿਸੇ ਦਾ ਘੱਟ ਵੱਧ ਹੁੰਦਾ, ਤੁਸੀਂ ਨਾਲ ਜ਼ਰੂਰ ਉਹਦੇ ਕੰਮ ਦੇਖਿਆ ਕਰੋ, ਕਿਉਂਕਿ ਦੇਖੋ ਇਹ ਸਭ ਤੋਂ ਜ਼ਿਆਦਾ ਮੈਟਰ ਕਰਦਾ, ਕਿਉਂਕਿ ਜੇ ਕੰਮ ਵਧੀਆ ਜਿੰਨਾ ਸਫਾਈ ਤੋਂ ਹੁੰਦਾ, ਦੇਖੋ ਉਹਦਾ ਪ੍ਰਾਈਸ ਓਬਵੀਅਸ ਜਿਹੀ ਗੱਲ ਆ ਥੋੜ੍ਹਾ ਜ਼ਿਆਦਾ ਹੁੰਦਾ ਹੈਗਾ। ਇਹ ਦੇਖੋ ਕਿੰਨਾ ਸੋਹਣਾ ਕੰਮ ਹੋਇਆ ਹੋਇਆ, ਬਹੁਤ ਪਿਆਰਾ। ਦੇਖੋ ਪੈਨਲ ਦੇ ਵਿੱਚ ਵਰਕ ਹੋਇਆ ਹੋਇਆ, ਜਿੱਦਾਂ ਮਰਜ਼ੀ ਇਹਨੂੰ ਵਾਸ਼ ਕਰੋ, ਕੁਛ ਨਹੀਂ ਹੋਏਗਾ ਇਹਦੇ ਵਰਕ ਨੂੰ। ਇਹ ਦੇਖੋ ਆਪਣਾ ਕੀ ਹੈ, ਬਾਹਾਂ ਦਾ ਕੰਮ ਹੋਇਆ ਹੋਇਆ। ਬਾਹਾਂ ਤੇ ਵੀ ਬਹੁਤ ਸੋਹਣਾ ਦੇਖੋ ਸਫਾਈ ਤੇ ਕੰਮ ਹੋਇਆ, ਬਹੁਤ ਸੋਹਣਾ ਸੂਟ ਲੱਗ ਰਿਹਾ ਇਹ। ਇਹ ਵਿਦਆਊਟ ਦੁਪੱਟਾ ਸੂਟ ਨੇ, ਤੁਸੀਂ ਇਹਨਾਂ ਨਾਲ ਅਗਰ ਦੁਪੱਟੇ ਰੈਡੀ ਕਰਵਾਉਣੇ ਨੇ ਤਾਂ ਕਰਵਾ ਸਕਦੇ ਹੋ, ਨਹੀਂ ਵਿਦਆਊਟ ਦੁਪੱਟਾ ਵੀ ਤੁਸੀਂ ਕੀ ਬਾਏ ਕਰ ਸਕਦੇ ਹੋ। ਸਭ ਦੇ ਪ੍ਰਾਈਸ ਮੈਂ ਸਕਰੀਨ ਉੱਪਰ ਮੈਂਸ਼ਨ ਕਰਾਂਗੀ। ਤੇ ਜੋ ਦੇਖੋ ਮੈਂ ਨੈਕਸਟ ਦਿਖਾ ਰਹੀ ਹਾਂ, ਇਹ ਹੈਗਾ ਆਪਣਾ ਰਾਮ ਟੈਕਸ ਦਾ ਸਟੱਫ, ਬਹੁਤ ਸੋਹਣਾ ਹੈ, ਪਲੇਨ ਦੇ ਵਿੱਚ ਬਹੁਤ ਸੋਹਣਾ ਸਟੱਫ ਹੈ, ਬਹੁਤ ਹੀ ਜ਼ਿਆਦਾ ਵਧੀਆ। ਇਹ ਦੇਖੋ ਜਿੱਦਾਂ ਥੋੜ੍ਹਾ ਜਿਹਾ ਹਲਕਾ ਜਿਹਾ ਜਿਹੜੇ ਮੀਡੀਅਮ ਕਲਰ ਪਸੰਦ ਕਰਦੇ ਨੇ ਤੇ ਉਸ ਅਕੋਰਡਿੰਗ ਹੈ, ਬਹੁਤ ਪਿਆਰਾ ਕਲਰ ਹੈ ਇਹ ਵੀ। ਨੀਚੇ ਦੇਖੋ ਸਾਰਾ ਘੇਰ ਦਾ ਕੰਮ ਹੋਇਆ ਹੋਇਆ, ਬਹੁਤ ਸੋਹਣਾ ਘੇਰ ਦਾ ਕੰਮ ਹੋਇਆ ਹੋਇਆ ਤੇ ਫਰੰਟ ਤੇ ਸਾਰੇ ਕਿਤੇ ਅੰਬੀਆਂ ਬਣੀਆਂ ਹੋਈਆਂ ਨੇ। ਬਹੁਤ ਸੋਹਣਾ ਸੂਟ ਲੱਗ ਰਿਹਾ ਰਾਮ ਟੈਕਸ ਦਾ ਵੀ, ਪਸ਼ਮੀਨਾ ਦਾ ਸਟੱਫ ਆਪਣਾ ਸਾਰਾ ਪਸ਼ਮੀਨਾ ਹੀ ਦਿਖਾ ਰਹੇ ਹਾਂ ਆਪਾਂ। ਇਹ ਨੀਚੇ ਘੇਰ ਦਾ, ਘੇਰ ਦੀ ਕੋਈ ਪ੍ਰੋਬਲਮ ਨਹੀਂ, ਜਿੰਨਾ ਮਰਜ਼ੀ ਘੇਰ ਬਣਵਾਵੋ। ਤੇ ਨਾਲ ਦੇਖੋ ਇਹਦੇ ਕੀ ਹੈ, ਬਾਹਾਂ, ਬਹੁਤ ਸੋਹਣਾ ਸਫਾਈ ਦੇ ਦੇਖੋ ਬਾਹਾਂ ਦਾ ਕੰਮ ਹੋਇਆ ਹੋਇਆ, ਬਹੁਤ ਸੋਹਣੇ ਸੂਟ ਲੱਗ ਰਹੇ ਨੇ। ਅਗਰ ਤੁਹਾਨੂੰ ਕਿਸੇ ਨੂੰ ਵੀ ਇਹਦੇ ਵਿੱਚ ਰੈਡੀ, ਜੋ ਸੂਟ ਆਪਾਂ ਰੈਡੀ ਕੀਤੇ ਨੇ, ਕਿਸੇ ਨੂੰ ਵੀ ਪਸੰਦ ਆ ਰਹੇ ਨੇ, ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਭੇਜ ਸਕਦੇ ਹੋ। ਅਗਰ ਕਲਰ ਚੇਂਜ ਕਰਵਾ ਕੇ ਕਰਵਾਉਣਾ ਚਾਹੁੰਦੇ ਹੋ ਤਾਂ ਉਹ ਵੀ ਕਰਵਾ ਸਕਦੇ ਹੋਗੇ। ਤੇ ਜੋ ਮੈਂ ਨੈਕਸਟ ਦਿਖਾ ਰਹੀ ਹਾਂਗੀ, ਇਹ ਦੇਖੋ ਆਪਣਾ ਕਰੇਪ ਤੇ ਬਣਿਆ ਹੋਇਆ। ਇਹ ਕਰੇਪ ਦਾ ਆਪਣਾ ਬਹੁਤ ਹੀ ਜ਼ਿਆਦਾ ਸੋਹਣਾ ਸਿੰਗਲ ਟਾਂਕੇ ਦਾ ਆਪਣਾ ਕੰਮ ਹੋਇਆ ਹੋਇਆ। ਇਹ ਦੇਖੋ ਇਹ ਸਿੰਗਲ ਟਾਂਕੇ ਦਾ ਕੰਮ ਆ ਟੋਟਲੀ, ਬਹੁਤ ਸੋਹਣਾ ਕੰਮ ਹੋਇਆ ਹੋਇਆ। ਦੇਖੋ ਫਰੰਟ ਫੁੱਲ ਹੈਵੀ ਆ, ਨੀਚੇ ਦੇਖੋ ਮੈਂ ਤੁਹਾਨੂੰ ਥੋੜਾ ਦਿਖਾਵਾਂਗੀ। ਆ ਦੇਖੋ ਨੀਚੇ ਕੱਟ ਵਰਕ ਦਾ ਕੰਮ ਹੋਇਆ ਹੋਇਆ, ਦੇਖੋ ਸਾਰਾ ਬਹੁਤ ਸੋਹਣਾ ਸਿੰਗਲ ਟਾਂਕੇ ਦਾ ਕੰਮ ਆ। ਤੁਸੀਂ ਕੰਮ ਦੀ ਸਫਾਈ ਦੇਖ ਸਕਦੇ ਹੋ ਵੀ ਕੰਮ ਕਿੰਨਾ ਜ਼ਿਆਦਾ ਸੋਹਣਾ, ਬਹੁਤ ਵਧੀਆ ਗੁੰਦਮਾ ਕੰਮ ਕੀਤਾ ਹੋਇਆ। ਦੇਖੋ ਫਰੰਟ ਦੇ ਵਿੱਚ ਸਾਰੇ ਕਿਤੇ ਇਦਾਂ ਆਪਣੇ ਫਲਾਵਰ ਬਣੇ ਹੋਏ ਨੇ, ਕਲਰ ਕੰਬੀਨੇਸ਼ਨ ਬਹੁਤ ਸੋਹਣਾ। ਦੇਖੋ ਸਿੰਗਲ ਟਾਂਕੇ ਵਾਲਾ ਕੰਮ ਆ ਜਿਹੜਾ, ਉਹ ਵੀ ਦੇਖੋ ਕੋਸਟਲੀ ਹੁੰਦਾ ਗਾ ਤੇ ਬਹੁਤ ਸੋਹਣਾ ਕੰਮ ਕੀਤਾ ਹੋਇਆ। ਜਿੱਦਾਂ ਮਰਜ਼ੀ ਉਹਨੂੰ ਵਾਸ਼ ਕਰੋ, ਕੰਮ ਨੂੰ ਕੁਝ ਵੀ ਨਹੀਂ ਹੋਏਗਾ, ਬਹੁਤ ਸੋਹਣਾ ਕੰਮ ਕੀਤਾ ਹੈ। ਦੇਖੋ ਇਹ ਆਪਣਾ ਫਰੰਟ ਹੋ ਗਿਆ ਫੁੱਲ ਹੈਵੀ ਤੇ ਨਾਲ ਦੇਖੋ ਇਹਦੀ ਕਿ ਆਪਣੀ ਇਦਾਂ ਬਾਹਾਂ ਤੇ ਕੰਮ ਹੋਇਆ, ਇਹ ਬਾਹਾਂ ਦਾ ਕੰਮ ਆ, ਬਹੁਤ ਸੋਹਣਾ ਦੇਖੋ ਸਫਾਈ ਤੇ ਕੰਮ ਆ। ਮੈਂ ਤੁਹਾਨੂੰ ਥੋੜਾ ਨੇੜੇ ਤੋਂ ਦਿਖਾਵਾਂਗੀ, ਤੁਸੀਂ ਚੈੱਕ ਕਰ ਸਕਦੇ ਹੋ ਤੇ ਕੰਮ ਦੀ ਸਫਾਈ ਦੇਖ ਸਕਦੇ ਹੋ।
ਤੇ ਜੋ ਮੈਂ ਨੈਕਸਟ ਸੂਟ ਦਿਖਾ ਰਹੀ ਹਾਂਗੀ, ਇਹ ਦੇਖੋ ਆਪਣਾ ਹੈਗਾ ਗਾ ਡੁਪੀਅਨ ਸਿਲਕ ਦਾ ਸੂਟ ਹੈ। ਇਹ ਡੁਪੀਅਨ ਸਿਲਕ ਦਾ ਸੂਟ ਹੈ, ਇਹ ਬਨਾਰਸੀ ਬੂਟੀ ਵਾਲਾ। ਇਹ ਫਰੰਟ ਤੇ ਦੇਖੋ ਆਪਣਾ ਸਾਰਾ ਕੰਮ ਹੋਇਆ ਹੋਇਆ, ਫਰੰਟ ਬਣਿਆ ਹੋਇਆ ਤੇ ਨਾਲ ਨੈਕ ਬਣਿਆ ਹੋਇਆ। ਇਹਦੇ ਵਿੱਚ ਲੈਂਥ ਦਾ ਕੋਈ ਇਸ਼ੂ ਨਹੀਂ ਹੈਗਾ, ਕੋਈ ਵੀ ਇਹਨੂੰ ਬਾਏ ਕਰ ਸਕਦਾ ਜਿਹਦੀ ਜਿੰਨੀ ਵੀ ਲੈਂਥ ਹੈਗੀ ਆ। ਤੇ ਬਹੁਤ ਸੋਹਣਾ ਸੂਟ ਲੱਗ ਰਿਹਾ, ਬਹੁਤ ਜ਼ਿਆਦਾ ਸੋਹਣਾ। ਤੁਸੀਂ ਵਰਕ ਦੀ ਸਫਾਈ ਦੇਖ ਸਕਦੇ ਹੋ, ਕੰਮ ਦੇਖ ਸਕਦੇ ਹੋ, ਕਿੰਨਾ ਸੋਹਣਾ ਦੇਖੋ ਕੰਮ ਆ ਜਿਹੜਾ ਸਫਾਈ ਤੇ ਹੋਇਆ, ਬਹੁਤ ਵਧੀਆ ਸਫਾਈ ਤੇ ਕੰਮ ਹੋਇਆ ਹੋਇਆ। ਤੇ ਨੈਕ ਦਾ ਡਿਜ਼ਾਈਨ ਦੇਖੋ ਤੁਸੀਂ, ਕਿੰਨਾ ਸੋਹਣਾ ਨੈਕ ਦਾ ਕੰਮ ਹੋਇਆ ਹੋਇਆ, ਬਹੁਤ ਵਧੀਆ ਕੰਮ ਹੋਇਆ ਹੋਇਆ। ਮੈਂ ਥੋੜਾ ਨੈਕ ਦਾ ਕੰਮ ਤੁਹਾਨੂੰ ਨੇੜੇ ਤੋਂ ਦਿਖਾਵਾਂਗੀ, ਤੁਸੀਂ ਚੈੱਕ ਕਰ ਸਕਦੇ ਹੋ। ਬਹੁਤ ਸੋਹਣਾ ਦੇਖੋ ਨੈਕ ਦਾ ਕੰਮ ਹੋਇਆ ਤੇ ਨਾਲ ਦੇਖੋ ਇਹ ਕੀ ਆਪਣੀਆਂ ਬਾਹਾਂ ਦਾ ਕੰਮ ਆ, ਬਹੁਤ ਸੋਹਣਾ ਬਾਹਾਂ ਦਾ ਕੰਮ ਆ। ਇਹਨਾਂ ਨੂੰ ਤੁਸੀਂ ਇਹਦੇ ਨਾਲ ਅਗਰ ਦੁਪੱਟਾ ਵਗੈਰਾ ਤੁਸੀਂ ਥੋੜੀ ਬਹੁਤ ਲੇਸ ਲਾ ਲਓਗੇ, ਬਹੁਤ ਸੋਹਣਾ ਮਤਲਬ ਪਾਰਟੀ ਵੇਅਰ ਸੂਟ ਇਹ ਰੈਡੀ ਹੋ ਜਾਏਗਾ, ਕਿਉਂਕਿ ਜਿੱਦਾਂ ਥੋੜਾ ਬਹੁਤ ਛੋਟੇ ਫੰਕਸ਼ਨ ਤੇ ਆਪਾਂ ਜਾਣਾ ਤਾਂ ਤੁਸੀਂ ਪਾ ਸਕਦੇ ਹੋ। ਨਾਲ ਇਹਦੇ ਦੇਖੋ ਆਪਾਂ ਨੇ ਪਲੇਨ ਕੀ ਆ ਬਾਟਮ ਲਾਈ ਹੈਗੀ, ਬਾਟਮ ਪਲੇਨ ਆ ਤੇ ਨਾਲ ਇਹਦੇ ਕੀ ਆ ਮਸਲੀਨ ਦਾ ਦੁਪੱਟਾ ਗਾ। ਆਪਾਂ ਮਸਲੀਨ ਦਾ ਦੁਪੱਟਾ ਟਾਈ ਡਾਈ ਕੀ ਆ ਰੈਡੀ ਕੀਤਾ, ਤੁਸੀਂ ਇਹ ਤੇ ਲੇਸ ਵਗੈਰਾ ਲਗਵਾ ਕੇ ਬਾਏ ਕਰ ਸਕਦੇ ਹੋ। ਇਹ ਦੇਖੋ ਟਾਈ ਡਾਈ ਦੁਪੱਟਾ ਕੀਤਾ ਆਪਾਂ ਮਸਲੀਨ ਦਾ, ਬਹੁਤ ਹੀ ਜ਼ਿਆਦਾ ਸੋਹਣਾ ਸੂਟ ਲੱਗ ਰਿਹਾ। ਅਗਰ ਤੁਹਾਨੂੰ ਪਸੰਦ ਆ ਰਿਹਾ ਤਾਂ ਤੁਸੀਂ ਸਕਰੀਨਸ਼ਾਟ ਭੇਜ ਕੇ ਆਪਣਾ ਆਰਡਰ ਦੇ ਸਕਦੇ ਹੋ। ਅਗਰ ਤੁਹਾਨੂੰ ਸਾਡੀ ਅੱਜ ਦੀ ਨਿਊ ਕਲੈਕਸ਼ਨ ਜੋ ਪਸੰਦ ਆਈ, ਸੋ ਪਲੀਜ਼ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਸਬਸਕ੍ਰਾਈਬ ਕਰੋ ਮੇਰੇ ਚੈਨਲ ਨੂੰ। Thank you.